ਹੋ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਹਾਂ। ਨੀ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਦੇਸੀ ਦਾਰੂ ਵਾਂਗ ਇਸ਼ਕ ਦੀ ਚੜੀ ਖੁਮਾਰੀ ਲਈ ਗਈ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਹੋ ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਕੁੱਲੂ ਸ਼ਿਮਲੇ ਖੂਬ ਕਮਾਈ।
ਹੂੰ ਹੋ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਮੈਂ ਕੁੱਲੂ ਸ਼ਿਮਲੇ ਬਹੁਤ ਕਮਾਈ।
ਹੁਣ ਨੀ ਫਿਲਮ ਦਿਖਾਉਣ ਲਜਾਂਦਾ, ਹੁਣ ਨੀ ਫਿਲਮ ਦਿਖਾਉਣ ਲਜਾਂਦਾ, ਟੀਵੀ ਜੋਗੀ ਰਹੇਗੀ ਨੀ ਲਵ ਮੈਰਿਜ ਕਰਕੇ।
ਹੋ ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ, ਚੱਲਣ ਦੇ ਵਿੱਚ ਚੱਲਦਾ ਨੀ ਲਵ ਮੈਰਿਜ ਕਰਕੇ।
ਮੈਰਿਜ ਕਰਕੇ, ਮੈਰਿਜ ਮੈਰਿਜ ਕਰਕੇ। ਹੋ ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਹੋ ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਹੁਣ ਨੀ ਮਟਰ ਪਨੀਰ ਖਵਾਉਂਦਾ, ਹੁਣ ਨੀ ਚਿੱਲੀ ਚਿਕਨ ਖਵਾਉਂਦਾ, ਮੂੰਗੀ ਖਾਣੀ ਪਈ ਨੀ ਲਵ ਮੈਰਿਜ ਕਰਕੇ।
ਹਾਂ। ਹਾਏ ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਓ ਮੈਂ ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਹੋ ਪਹਿਲਾਂ ਤਾਂ ਏ ਮਜਨੂੰ ਸਾਰੇ ਅੰਬਰੋਂ ਤੋੜਨ ਚੰਨ ਸਿਤਾਰੇ।
ਹਾਂ। ਅਮਨਿੰਦਰ ਵਰਗੇ, ਉਹ ਮਨਿੰਦਰ ਵਰਗੇ ਪਹਿਲਾਂ ਸਾਰੇ ਅੰਬਰੋਂ ਤੋੜਨ ਚੰਦ ਸਤਾਰੇ।
ਫੇਰ ਤਾਂ ਮੰਜੀ ਚੱਕ ਨਾ ਹੋਵੇ ਜਿੱਥੇ ਡੇਗੀ ਡੇਗੀ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਹੋ ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਪੇਕੇ ਘਰ ਮੈਂ ਜਾ ਨਹੀਂ ਸਕਦੀ, ਸੱਸ ਨੂੰ ਦੁੱਖ ਸੁਣਾ ਨਹੀਂ ਸਕਦੀ।
ਹਾਂ। ਹਾਏ ਸੱਸ ਨੂੰ ਦੁੱਖ ਸੁਣਾ ਨਹੀਂ ਸਕਦੀ, ਪੇਕੇ ਘਰ ਮੈਂ ਜਾ ਨਹੀਂ ਸਕਦੀ।
ਮਾਪੇ ਭੈਣ ਭਰਾਵਾਂ ਨਾਲੋਂ ਮੈਂ ਤਾਂ ਟੁੱਟ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ।
ਹਾਏ ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਹੋ ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਹੋ।